ਤੁਹਾਡੇ ਨਾਲ ਅੱਜ ਇੱਕ ਬੜੀ ਵਧੀਆ ਗੱਲ ਕਰਨੀ ਸੀ ਕਿ ਅੱਜ ਨਾ ਇੱਕ ਗੁਰੂ ਮਹਾਰਾਜ ਮਹਾਰਾਜ ਵੱਲੋਂ ਨਾ ਅੱਜ ਇੱਕ ਬੜੇ ਪੁੰਨ ਦਾ ਕੰਮ ਮਿਲਿਆ। ਸੋ ਅੱਜ ਅਸੀਂ ਉਸ ਵੀਰ ਨੂੰ, ਜਿਹੜਾ ਮੰਦਬੁੱਧੀ ਵੀਰ ਆ, ਵਈ ਪੂਈ ਦੇ ਨੇੜੇ ਤੇੜੇ ਦਾ ਵਾ ਜਿਹੜਾ, ਉਹ ਅੱਜ ਅਸੀਂ ਮਨੁੱਖਤਾ ਦੀ ਸੇਵਾ ਲੁਧਿਆਣੇ ਲਾਗੇ ਜਿਹੜਾ ਆਪਣਾ ਮੋਗਾ ਰੋਡ ਤੇ ਜਿਹੜੀ ਉੱਥੇ ਉਹਨਾਂ ਦੀ ਮਨੁੱਖਤਾ ਦੀ ਸੇਵਾ ਸੰਸਥਾ ਵਾ, ਉੱਥੇ ਉਸ ਵੀਰ ਨੂੰ ਛੱਡਣ ਜਾ ਰਹੇ ਹਾਂ। ਸੋ ਅਸੀਂ ਹੁਣ ਨਿਕਲ ਪਏ ਹਾਂ ਜੀ ਆਪਣੇ ਪਿੰਡ ਤੋਂ ਤੇ ਜਾ ਰਹੇ ਹਾਂ ਖਡੂਰ ਸਾਹਿਬ ਵਾਲੀ ਸਾਈਡ। ਉੱਥੇ ਨਾਲ ਸਾਡੇ ਮਾਮਾ ਜੀ Dev Khehra, ਜੋ ਕਿ ਤੁਸੀਂ ਕਾਫੀ ਗਾਣਿਆਂ ਦੇ ਵਿੱਚ ਜਾਂ ਸ਼ਾਰਟ ਮੂਵੀਆਂ ਦੇ ਵਿੱਚ ਤੁਸੀਂ ਵੇਖਿਆ ਹੋਊਗਾ, ਉਹਨਾਂ ਦੀ ਬਦੌਲਤ ਅੱਜ ਇੱਕ ਸੇਵਾ ਕਰਨ ਦਾ ਮੌਕਾ ਮਿਲਿਆ ਵਾ। ਸੋ ਅੱਗੇ ਜਾ ਕੇ ਉਹਨਾਂ ਨੂੰ ਮਿਲਦੇ ਹਾਂ ਤੇ ਉਹ ਵੀ ਤੁਹਾਨੂੰ ਸਾਰਾ ਗਾੜੀ ਸਾਰਾ ਕੁਝ ਦਿਖਾਵਾਂਗੇ।
ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਤੁਹਾਡਾ Dev Khehra. ਪਿਛਲੇ ਸੱਤ ਅੱਠ ਸਾਲ ਤੋਂ ਮੈਂ ਸ੍ਰੀ ਖਡੂਰ ਸਾਹਿਬ ਤੋਂ ਤਰਨਤਾਰਨ ਡਿਊਟੀ ਜਾਂਦਾ। ਰਸਤੇ 'ਚ ਇੱਕ ਪਿੰਡ ਆਉਂਦਾ ਛੇ ਚੱਕ, ਉੱਥੇ ਇੱਕ ਨੌਜਵਾਨ ਇੱਕ ਨਾ ਸੜਕ ਦੇ ਕੰਢੇ ਮੈਲੇ ਕਚਾਲੇ ਕੱਪੜੇ ਪਾ ਕੇ ਤੇ ਇੱਕ ਪੋਟਲੀ ਜਿਹੀ ਚੁੱਕੀ ਹੁੰਦੀ ਆ। ਉਹ ਅਕਸਰ ਹੀ ਮੈਨੂੰ ਮਿਲਦਾ, ਸੜਕ ਦੇ ਕੰਢੇ ਤੁਰਿਆ ਫਿਰਦਾ। ਮੈਂ ਕਈ ਵਾਰ ਗੱਡੀ ਰੋਕ ਕੇ ਉਹਨੂੰ ਵੇਖਦਾ, ਪਰ ਕਰ ਕੋਈ ਨਾ ਸਕਿਆ। ਤੇ ਪਿਛਲੇ ਇੱਕ ਸਾਲ ਤੋਂ ਮੈਂ ਸਰਦਾਰ ਗੁਰਪ੍ਰੀਤ ਸਿੰਘ ਮਿੰਟੂ ਮੁਕਤ ਮਨੁੱਖਤਾ ਦੀ ਸੇਵਾ ਵਾਲੇ ਜਿਹੜੇ ਲੁਧਿਆਣੇ ਆ, ਉਹਨਾਂ ਦੀਆਂ ਪੋਸਟਾਂ ਵੇਖ ਰਿਹਾ ਤੇ ਸ਼ੇਅਰ ਵੀ ਕਰਦਾ। ਫਿਰ ਇੱਕ ਦਿਨ ਮੈਂ ਡਿਊਟੀ ਤੋਂ ਵਾਪਸ ਆ ਰਿਹਾ ਸੀ, ਜਦੋਂ ਮੈਂ ਵੇਖਿਆ ਤੇ ਇਹਨੂੰ ਵੇਖ ਕੇ ਮੈਂ ਲੰਘ ਗਿਆ। ਤਿੰਨ ਕਿਲੋਮੀਟਰ ਤੋਂ ਫਿਰ ਮੈਂ ਵਾਪਸ ਗੱਡੀ ਲਿਆਂਦੀ ਤੇ ਗੱਡੀ ਲਿਆ ਕੇ ਤੇ ਫਿਰ ਜਦੋਂ ਮੈਂ ਇਹਨੂੰ ਵੇਖਿਆ ਤੇ ਅੱਧ ਨੰਗੀ ਹਾਲਤ 'ਚ ਨੌਜਵਾਨ ਜਿਹੜਾ ਮੈਲੇ ਕੱਪੜੇ ਪਾਏ ਸੀਗੇ, ਪੋਟਲੀ ਜਿਹੀ ਫੜੀ, ਤੇ ਮੈਂ ਇਹਨੂੰ ਪੁੱਛਿਆ ਇਹਦਾ ਨਾਂ ਤੇ ਉਹਨੇ ਅੱਗੋਂ ਬੋਲਿਆ ਨਹੀਂ। ਤੇ ਫਿਰ ਮੈਂ ਇਹਦੀ ਛੋਟਾ ਜਿਹਾ ਵੀਡੀਓ ਕਲਿੱਪ ਬਣਾਇਆ ਤੇ ਉਹ ਮਨੁੱਖਤਾ ਦੀ ਸੇਵਾ ਵਾਲਿਆਂ ਲੁਧਿਆਣੇ ਪਾਇਆ ਤੇ ਅਸੀਂ ਫਿਰ ਅਗਲੀ ਕਾਰਵਾਈ ਕਰਾਂਗੇ। ਫਿਰ ਦੋਸਤੋ, ਇੱਕ ਦਿਨ ਮੈਂ ਡਿਊਟੀ ਤੋਂ ਆ ਰਿਹਾ ਤੇ ਦੋ ਬੀਬੀਆਂ ਆਪਣੇ ਘਰ ਦੇ ਅੱਗੇ ਬੈਠੀਆਂ ਹੈਗੀਆਂ ਸੜਕ ਦੇ। ਮੈਂ ਉਹਨਾਂ ਭੈਣਾਂ ਨੂੰ ਪੁੱਛਿਆ ਇੱਕ ਨੂੰ, ਮੈਂ ਕਿਹਾ ਵੀ ਭੈਣ ਜੀ, ਆਹ ਬੱਚਾ ਜਿਹੜਾ ਇੱਥੇ ਘੁੰਮਦਾ ਹੁੰਦਾ ਵਾ, ਉਹਦਾ ਘਰ ਕਿੱਥੇ ਆ? ਉਹਨਾਂ ਫਿਰ ਮੈਨੂੰ ਇਸ਼ਾਰਾ ਕਰਕੇ ਦੱਸਿਆ ਵੀ ਇੱਥੋਂ ਦੋ ਕਿਲੋਮੀਟਰ ਹਟਵਾਂ ਖੇਤਾਂ 'ਚ ਰਹਿੰਦੇ ਆ ਇਹ, ਇਹਦੇ ਪਿਓ ਦਾ ਨਾਂ ਗੁਰਮੇਜ ਸਿੰਘ ਆ ਤੇ ਉਹ ਐਕਸਪਾਇਰ ਹੋ ਗਿਆ ਵਾ। ਫਿਰ ਮੈਂ ਪੁੱਛਦਾ ਪੁਛਾਉਂਦਾ ਉਹਨਾਂ ਦੇ ਘਰ ਪਹੁੰਚਿਆ। ਮੇਰੇ ਮਨ 'ਚ ਡਰ ਸੀ ਵੀ ਘਰ ਵਾਲੇ ਕਿਤੇ ਕੋਈ ਮੈਨੂੰ ਗੱਲ ਨਾ ਕਰਨ, ਪਰ ਜਦੋਂ ਮੈਂ ਉਹਨਾਂ ਦੇ ਘਰ ਆਇਆ ਤੇ ਮੈਨੂੰ ਸਾਰਿਆਂ ਨੇ ਸਹਿਮਤੀ ਦਿੱਤੀ ਪਰਿਵਾਰ ਨੇ, ਤੇ ਮੈਨੂੰ ਬੜੀ ਖੁਸ਼ੀ ਹੋਈ। ਸੋ ਦੋਸਤੋ, ਮੈਂ ਮਨੁੱਖਤਾ ਦੀ ਸੇਵਾ ਵਾਲੇ ਉਹਨਾਂ ਦੇ ਨਾਲ ਫੋਨ ਤੇ ਗੱਲ ਕੀਤੀ। ਉਹ ਕਹਿੰਦੇ ਵੀ ਤੁਸੀਂ ਆਪਣੀ ਗੱਡੀ ਤੇ ਇਹਨੂੰ ਲੈ ਆਓ ਤੇ ਜੇ ਐਡਮਿਟ ਹੋਣ ਵਾਲਾ ਆ ਤੇ ਐਡਮਿਟ ਕਰ ਲਾਂਗੇ, ਨਹੀਂ ਤੇ ਟ੍ਰੀਟਮੈਂਟ ਦੇ ਕੇ ਤੋਰ ਦਾਂਗੇ। ਲੱਗਣਾ ਵਾ ਉਹਦੇ ਤੋਂ ਪਹਿਲਾਂ ਚਾਰ ਦਿਨ ਤੁਸੀਂ ਟੋਕਨ ਲੈ ਲਿਓ। ਫਿਰ ਮੈਂ ਫੋਨ ਕਰਕੇ ਦੋਸਤੋ ਟੋਕਨ ਹਾਸਲ ਕੀਤਾ ਤੇ ਅੱਜ ਅਸੀਂ ਇਹ ਆ ਦੋਸਤੋ ਜਗਪ੍ਰੀਤ ਸਿੰਘ ਜੱਗੂ, ਇਹਨੂੰ ਅੱਜ ਅਸੀਂ ਲੁਧਿਆਣੇ ਲੈ ਕੇ ਚੱਲੇ ਆ ਮਨੁੱਖਤਾ ਸੇਵਾ ਨਾਲ। ਤੇ ਦੁਆਵਾਂ ਕਰਿਓ ਕਿ ਇਹ ਵਾਹਿਗੁਰੂ ਸੱਚੇ ਪਾਤਸ਼ਾਹ ਜੱਗੂ ਤੋਂ ਜਗਪ੍ਰੀਤ ਬਣ ਕੇ ਆਵੇ ਤੇ ਆਪਣੇ ਵਰਗੀ ਵਧੀਆ ਜ਼ਿੰਦਗੀ ਬਤੀਤ ਕਰੇ। ਦੁਆਵਾਂ ਕਰਿਓ। ਇਹ ਵੀਡੀਓ ਬਣਾਉਣ ਦਾ ਮਕਸਦ ਇਹ ਆ, ਸਿਰਫ ਸਿਰਫ ਮਕਸਦ ਇਹ ਆ ਦੋਸਤੋ ਕਿ ਜੇ ਤੁਹਾਡੇ ਵੀ ਆਲੇ ਦੁਆਲੇ ਇਦਾਂ ਦੀ ਕੋਈ ਰੂਹ, ਇਦਾਂ ਦਾ ਮਿਲਦਾ ਨੌਜਵਾਨ, ਕੋਈ ਵੀ ਇਨਸਾਨ ਮਿਲਦਾ ਤੇ ਉਹਨੂੰ ਮਨੁੱਖਤਾ ਦੀ ਸੇਵਾ ਵਾਲਿਆਂ ਨਾਲ ਸੰਪਰਕ ਕਰਕੇ ਉੱਥੇ ਪਹੁੰਚਾਓ ਤੇ ਉਹ ਵੀ ਇੱਕ ਵਧੀਆ ਆਪਣੇ ਵਰਗੀ ਜ਼ਿੰਦਗੀ ਬਤੀਤ ਕਰ ਸਕੇ। ਸੋ ਚਲੋ ਸਰ, ਮੇਰੇ ਨਾਲ ਨੇ ਸਰਪੰਚ ਮਨਦੀਪ ਸਿੰਘ, ਇਹ ਮੇਰੇ ਭਾਂਜੇ ਨੇ, ਤਨੀਲ ਦੇ ਪਿੰਡ ਦੇ ਸਰਪੰਚ ਨੇ। ਇਹਨਾਂ ਨੇ ਉਧਰ ਤਰਵਿੰਦਰ ਸਿੰਘ ਜਿਹੜੇ ਵੀਡੀਓ ਬਣਾ ਰਹੇ ਆ, ਇਹਨਾਂ ਬੜਾ ਸਹਿਯੋਗ ਦਿੱਤਾ। ਆਹ ਸਰਦਾਰ ਸੁਖਵਿੰਦਰ ਸਿੰਘ ਜੀ ਇਹਦੇ ਚਾਚਾ ਜੀ ਨੇ, ਇਹਨਾਂ ਨੇ ਸਹਿਮਤੀ ਆ। ਭੈਣ ਜੀ ਸਾਡੇ ਇੱਧਰ ਕਰੋ, ਇਹਦੇ ਮਾਤਾ ਜੀ ਆ, ਪਿਤਾ ਜੀ ਇਹਦੇ ਜਿਹੜੇ ਆ ਉਹਨਾਂ ਐਕਸਪਾਇਰ ਹੋ ਗਏ ਆ ਤੇ ਭਰਾ ਇਹ ਵੀ ਲੱਤਾਂ ਤੋਂ ਅਪਾਹਜ ਆ, ਡੰਡੇ ਦੇ ਸਹਾਰੇ ਨਾਲ ਤੁਰਦਾ ਤੇ ਪਰਿਵਾਰ ਦੀ ਆਰਥਿਕ ਹਾਲਤ ਇਹਦੀ ਵਧੀਆ ਨਹੀਂ ਦੋਸਤੋ। ਪਰ ਮੇਰਾ ਮਕਸਦ ਸਿਰਫ ਇੰਨਾ ਹੀ ਬਣਾਉਣ ਦਾ ਕਿ ਤੁਸੀਂ ਵੀ ਇਹ ਆਲੇ ਦੁਆਲੇ ਤੁਹਾਨੂੰ ਇਦਾਂ ਦਾ ਇਨਸਾਨ ਮਿਲਦਾ ਠੀਕ ਰਹੋ। ਹੋਰ ਮੇਰਾ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਮਕਸਦ ਨਹੀਂਗਾ। ਹੁਣ ਅਸੀਂ ਇਹਨੂੰ ਲੁਧਿਆਣੇ ਲੈ ਕੇ ਚੱਲੇ ਆ, ਭਾਜੀ ਉਹਨਾਂ ਦੀ ਸਹਿਮਤੀ ਦੇ ਨਾਲ ਇਹ ਚਾਚਾ ਜੀ ਨੇ ਸਰਦਾਰ ਸੁਖਵਿੰਦਰ ਸਿੰਘ, ਇਹ ਵੀ ਸਾਡੇ ਨਾਲ ਜਾਣਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਏ ਜੀ ਮਨੁੱਖਤਾ ਦੀ ਸੇਵਾ, ਸਭ ਤੋਂ ਵੱਡੀ ਸੇਵਾ। ਜੇ ਅੱਜ ਗੱਲ ਕਰੀਏ ਮਨੁੱਖਤਾ ਦੀ ਸੇਵਾ ਤੇ ਬਹੁਤ ਵੱਡੀ ਸੇਵਾ ਚੱਲਣ ਰਹੀ ਆ। ਸੋ ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਹੈ ਕਿ ਇੱਥੇ ਜ਼ਰੂਰ ਪਹੁੰਚੋ, ਇੱਥੇ ਵਿਜ਼ਿਟ ਕਰੋ, ਵੇਖੋ ਆਣ ਕੇ ਕਿ ਅੱਜ ਦੇ ਸਮੇਂ ਦੇ ਜੇ ਅੱਜ ਕਲਯੁੱਗ ਦੇ ਸਮੇਂ ਦੇ ਵਿੱਚ ਜੇ ਕਿਸੇ ਨੇ ਰੱਬ ਦੇ ਦਰਸ਼ਨ ਕਰਨੇ ਹੋਣ ਉਹ ਇੱਥੇ ਪਹੁੰਚੇ। ਕਿ ਜੇ ਕੋਈ ਕਵੇ ਨਾ ਕਿ ਮੈਨੂੰ ਕੋਈ ਪੁੱਛੇ ਕਿ ਰੱਬ ਕਿਵੇਂ ਦਾ ਹੁੰਦਾ ਤਾਂ ਮੈਂ ਉਹਨੂੰ ਦੱਸ ਸਕਦਾ ਵਾਂ ਕਿ ਭਾਈ ਇੱਥੇ ਪਹੁੰਚੋ। ਸਾਡੇ ਵੱਡੇ ਬਾਈ ਗੁਰਪ੍ਰੀਤ ਸਿੰਘ ਮਿੰਟੂ, ਜਿਨ੍ਹਾਂ ਨੇ ਇੱਕ ਢਾਬੇ ਤੋਂ ਇਹ ਸੇਵਾ ਸ਼ੁਰੂ ਕੀਤੀ ਸੀ ਤੇ ਅੱਜ ਮਹਾਰਾਜ ਦੀ ਕਿਰਪਾ ਨਾਲ ਸਾਰੇ ਹੀ ਵੀਰਾਂ ਭਰਾਵਾਂ ਦੇ ਸਹਿਯੋਗ ਨਾਲ ਬਹੁਤ ਵੱਡੀ ਬਿਲਡਿੰਗ, ਪੰਜ ਮੰਜ਼ਿਲਾ ਬਿਲਡਿੰਗ ਬਣ ਕੇ ਤਿਆਰ ਹੋ ਰਹੀ ਆ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਇੱਥੇ ਆਪਣੇ ਦਸਵੰਧ ਜ਼ਰੂਰ ਕੱਢਿਆ ਕਰੋ। ਹੋਰਾਂ ਥਾਵਾਂ ਤੇ ਵੀ ਆਪਾਂ ਬਹੁਤ ਪੈਸੇ ਫੂਕਤੇ ਆ ਤੇ ਇਹੋ ਜਿਹੇ ਥਾਵਾਂ ਤੇ ਵੀ ਆਣ ਕੇ ਆਪਾਂ ਜ਼ਰੂਰ ਵਿਜ਼ਿਟ ਕਰਿਆ ਕਰੀਏ। ਔਰ ਜਿਹੜੇ ਇੱਥੇ ਮੰਦਬੁੱਧੀ ਮੇਰੇ ਵੀਰ ਜਿਹੜੇ ਠੀਕ ਹੋ ਜਾਣ ਦੇ, ਮਹਾਰਾਜ ਉਹਨਾਂ ਲੰਮੀਆਂ ਉਮਰਾਂ ਬਖਸ਼ੇ। ਔਰ ਸਾਰਿਆਂ ਨੂੰ ਇਹੀ ਹੈ ਕਿ ਇੱਥੇ ਜ਼ਰੂਰ ਪਹੁੰਚ ਕੇ ਇੱਥੇ ਆਣ ਕੇ ਮਾਹੌਲ ਚਾਲ ਵੇਖੋ, ਆਣ ਕੇ ਤੁਹਾਨੂੰ ਪਤਾ ਲੱਗੇ ਕਿ ਰੱਬ ਕਿੱਥੇ ਵਸਣ ਡਿਆ ਵਾ। ਇਹੋ ਜਿਹੇ ਥਾਵਾਂ ਤੇ ਰੱਬ ਵਸਦਾ ਵਾ। ਜੇ ਅੱਜ ਕਲਯੁੱਗ ਦੇ ਸਮੇਂ ਦੇ ਵਿੱਚ ਕਿਸੇ ਨੇ ਰੱਬ ਦੇ ਦਰਸ਼ਨ ਕਰਨੇ ਹੋਣ ਤੇ ਬਾਈ ਮੈਂ ਕਹਿ ਸਕਦਾ ਵਾਂ ਕਿ ਬਾਈ ਗੁਰਪ੍ਰੀਤ ਸਿੰਘ ਮਿੰਟੂ ਦੇ ਕਰ ਸਕਦੇ ਜੀ। ਧੰਨਵਾਦ ਜੀ।